ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਫੇਰ ਬਹੁਤ ਹੀ ਪਿਆਰੇ ਜਿਹੇ ਸੂਟ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਇਹ ਜਿਵੇਂ ਡਿਫਰੈਂਟ ਕਲਰ ਕੰਬੀਨੇਸ਼ਨ ਤੇ ਬਣੇ ਹੋਏ ਆ ਜੀ, ਤੁਸੀਂ ਆਪਣੀ ਚੋਇਸ ਦੇ ਬਣਾ ਸਕਦੇ ਹੋ। WhatsApp number ਆਪਣਾ ਵੀਡੀਓ ਦੇ ਉੱਪਰ ਹੁੰਦਾ ਹੈ, ਸੋ ਉੱਥੋਂ ਲੈ ਕੇ ਤੁਸੀਂ ਮੈਸੇਜ ਭੇਜ ਕੇ ਕੋਈ ਵੀ ਸੂਟ ਆ ਜਿਹੜਾ ਕਸਟਮਾਈਜ਼ ਕਰਾ ਸਕਦੇ ਹੋ। ਅਗਰ ਤੁਹਾਡਾ ਪ੍ਰਾਈਸ ਤੁਹਾਨੂੰ ਠੀਕ ਲੱਗਦਾ, ਜਦੋਂ ਤੁਸੀਂ WhatsApp ਤੇ ਸਕਰੀਨਸ਼ਾਟ ਭੇਜਦੇ ਆ, ਅਸੀਂ ਤੁਹਾਨੂੰ ਇੱਕ ਜਾਂ ਦੋ ਦਿਨ ਦੇ ਵਿੱਚ ਪ੍ਰਾਈਸ ਦਿੰਨੇ ਆ। ਸੋ ਅਗਰ ਤੁਹਾਨੂੰ ਠੀਕ ਲੱਗਦਾ ਹੈ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ ਅਸੀਂ ਤੁਹਾਨੂੰ ਦੱਸਦੇ ਹਾਂ। ਅਗਰ ਤੁਸੀਂ ਸਟਿਚਿੰਗ ਕਰਾਉਣਾ, ਸਟਿਚਿੰਗ ਕਰਵਾ ਸਕਦੇ ਹੋ, with dupatta, without dupatta, any type ਦਾ ਜਿਹੜਾ ਸੂਟ ਆ ਤੁਸੀਂ ਬਣਾ ਸਕਦੇ ਹੋ। ਅਗਰ ਤੁਹਾਨੂੰ ਠੀਕ ਲੱਗਦਾ, ਤੁਸੀਂ ਆਰਡਰ ਕਰ ਸਕਦੇ ਹੋ। ਸੋ ਜਿਹੜਾ ਕੰਮ ਹੈਗਾ ਜੀ, ਬਹੁਤ ਸਾਰੇ ਕੁਐਸਚਨ ਹੈ ਕਿ ਜਿਨ੍ਹਾਂ ਨੇ ਬਣਾਏ ਹੋਏ ਆ, ਹੁਣ ਬਹੁਤ ਸਾਰੇ ਜਿਹੜੇ ਆਰਡਰਸ ਆ ਅਸੀਂ ਪਿਛਲੇ ਤਿੰਨ ਤੋਂ ਚਾਰ ਇਅਰਸ ਦੇ ਵਿੱਚ ਜਿਹੜਾ ਆਨਲਾਈਨ ਕੰਪਲੀਟ ਕਰ ਚੁੱਕੇ ਆ। ਸੋ ਸਾਰਿਆਂ ਨੂੰ ਬਹੁਤ ਪਸੰਦ ਆ, ਜਿਨ੍ਹਾਂ ਨੇ ਆਰਡਰ ਕੰਪਲੀਟ ਕਰਵਾ ਚੁੱਕੇ ਆ। ਸੋ ਉਹਨਾਂ ਨੂੰ ਪਤਾ ਹੈ ਕਿ ਸਾਡਾ ਕੰਮ ਕਿਸ ਤਰ੍ਹਾਂ ਦਾ, ਜੋ ਅਸੀਂ ਦਿਖਾਉਂਦੇ ਆ ਉਹੀ ਜਿਹੜਾ ਕੰਮ ਤੁਹਾਨੂੰ ਮਿਲਦਾ। ਹਾਂ, ਲੇਟ ਜ਼ਰੂਰ ਹੋ ਜਾਂਦਾ ਕਈ ਵਾਰੀ, ਅੱਗੇ ਪਿੱਛੇ ਥੋੜ੍ਹਾ ਹੋ ਜਾਂਦਾ, ਕਿਉਂਕਿ ਜ਼ਿਆਦਾ ਕੰਮ ਹੋਣ ਦੀ ਵਜ੍ਹਾ ਨਾਲ ਕੋਈ ਵੀ ਜਦੋਂ ਤੁਸੀਂ ਕੰਮ ਜ਼ਿਆਦਾ ਕੁਆਂਟਿਟੀ 'ਚ ਕਰਦੇ ਹੋ ਤਾਂ ਕਈ ਵਾਰ ਤੁਹਾਡੇ ਤੋਂ ਮਿਸ ਹੋ ਜਾਂਦਾ ਜਾਂ ਕਈ ਵਾਰ ਆਲਰੇਡੀ ਕੋਈ ਕਾਰੀਗਰਸ ਦੀ ਪਰੇਸ਼ਾਨੀ ਕਰਕੇ। ਸੋ ਇਸ ਤਰ੍ਹਾਂ ਥੋੜ੍ਹੀ ਦੇਰ ਜ਼ਰੂਰ ਹੋ ਜਾਂਦੀ ਹੈ, ਪਰ ਅਸੀਂ ਜਿਹੜਾ ਕੰਮ ਹੈ ਉਹ ਤੁਹਾਨੂੰ ਸੇਮ ਐਜ਼ it is ਮਿਲੂਗਾ। ਜਿਵੇਂ ਕਿ ਇਹ ਸੂਟ ਹੈਗਾ ਜੀ, ਇਹ ਬਹੁਤ ਹੀ ਪਿਆਰਾ ਜਿਹੜਾ ਸੂਟ ਹੈ, ਬਿਲਕੁਲ ਡਿਫਰੈਂਟ ਕਨਸੈਪਟ ਹੈ ਇਹਦਾ, ਕਿਉਂਕਿ ਤੁਸੀਂ ਐਮਬ੍ਰੋਇਡਰੀ, ਕਲਰਫੁਲ ਐਮਬ੍ਰੋਇਡਰੀ ਦੇਖਦੇ ਹਾਂ ਆਪਾਂ, ਪਰ ਜਿਹੜੀ ਇੱਕ ਰਾਇਲਟੀ ਹੈ ਉਹ ਬਿਲਕੁਲ ਸੋਬਰ ਜਾਂ ਨਾਲ ਦੇ ਥ੍ਰੈਡ ਦੇ ਵਿੱਚ ਹੈ। ਸੋ ਉਹਦੇ ਨਾਲ ਅਗਰ ਤੁਸੀਂ ਵਰਕ ਕਰਦੇ ਹੋ, ਜਿਵੇਂ ਕਿ ਅਸੀਂ ਇਸ ਸੂਟ ਦੇ ਵਿੱਚ ਕੀਤਾ ਹੋਇਆ, ਥੋੜ੍ਹਾ ਜਿਹਾ ਕਲਰ ਹਾਈਲਾਈਟ ਕਰਕੇ ਉਹਨੂੰ ਬਹੁਤ ਹੀ ਪਿਆਰਾ ਜਿਹਾ ਜਿਵੇਂ ਅਸੀਂ ਸੂਟ ਬਣਾਇਆ ਹੋਇਆ। ਸੋ ਇਹ ਦੇਖ ਸਕਦੇ ਹੋ ਤੁਸੀਂ, ਮਸ਼ੀਨ ਐਮਬ੍ਰੋਇਡਰੀ ਦਾ ਹੈਵੀ, ਆਰੀ ਐਮਬ੍ਰੋਇਡਰੀ ਦਾ ਹੈਵੀ ਸੂਟ ਆ। ਉਹਦੇ ਵਿੱਚ ਅਸੀਂ ਸਿੰਗਲ ਟਾਂਕੇ ਦੇ ਇਸ ਤਰ੍ਹਾਂ ਉੱਪਰ ਕਲਰਫੁਲ ਵਰਕ ਕੀਤਾ ਹੋਇਆ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਕਨਸੈਪਟ ਹੈ। ਪਰਸਨਲੀ ਮੈਨੂੰ ਇਹ ਸੂਟ ਆ ਜਿਹੜਾ ਬਹੁਤ ਜ਼ਿਆਦਾ ਪਸੰਦ ਹੈ ਜਦੋਂ ਤੁਸੀਂ ਵੀਅਰ ਕਰਦੇ ਆ। ਅਸੀਂ ਇੰਸਟਾ ਦੇ ਉੱਪਰ ਵੀ ਇਹਦਾ ਪਹਿਲਾਂ ਵੀ ਤੁਹਾਡੇ ਨਾਲ ਰੀਲਸ ਆ ਜਿਹੜੀਆਂ ਸ਼ੇਅਰ ਕਰ ਚੁੱਕੇ ਹਾਂ। ਸੋ ਤੁਸੀਂ ਉੱਥੇ ਜਾ ਕੇ ਇੰਸਟਾ ਤੇ ਰੀਲਸ ਵੀ ਚੈੱਕ ਕਰ ਸਕਦੇ ਹੋ। ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ ਆਪਣਾ ਪੇਜ ਹੈ, ਉਹ ਆਪਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਹਮੇਸ਼ਾ ਦਿੱਤਾ ਹੁੰਦਾ, ਤੁਸੀਂ ਉੱਥੇ ਜਾ ਕੇ ਜਿਹੜਾ ਚੈੱਕ ਕਰ ਸਕਦੇ ਹੋ ਕਿ ਇਹ ਸੂਟ ਆ ਜਿਹੜਾ ਵੀਅਰ ਕੀਤਾ ਕਿਸ ਤਰ੍ਹਾਂ ਦਾ ਲੱਗਦਾ। ਇਹ ਲਾਈਟ ਜਿਹਾ ਮੈਂਗੋ ਲਾਈਟ ਸ਼ੇਡ ਹੈ। ਇਸ ਤਰ੍ਹਾਂ ਬਾਜੂ ਤੇ ਵੀ ਇਹਨੂੰ ਸਿੰਪਲ ਐਮਬ੍ਰੋਇਡਰੀ ਕੀਤੀ ਹੋਈ ਹੈ ਔਰ ਬਾਟਮ ਦੇ ਵਿੱਚ ਅਸੀਂ ਇਸ ਤਰ੍ਹਾਂ ਇਹਦੇ ਲੇਸ ਪਾਈ ਹੋਈ ਹੈ। ਸੋ ਜਿਵੇਂ ਵੀ ਸਾਡੇ ਕੋਲੇ ਆਰਡਰਸ ਆਉਂਦੇ ਆ ਜੀ, ਕਈ ਵਾਰੀ ਕੀ ਹੁੰਦਾ ਹੈ ਕਿ ਕਾਫੀ ਜਿਵੇਂ ਇਹਨਾਂ ਦੇ ਕਾਫੀ ਸੂਟ ਬਣ ਕੇ ਜਾ ਰਹੇ ਆ, ਅੱਠ ਤੋਂ ਦਸ ਸੂਟ ਬਣ ਕੇ ਜਾ ਰਹੇ ਆ। ਸੋ ਸਾਰਿਆਂ ਦੀ ਸਾਨੂੰ ਇਹ ਹੁੰਦਾ ਹੈ ਕਿ ਅਸੀਂ ਅਲੱਗ-ਅਲੱਗ ਜਿਹੜਾ ਇਹਨਾਂ ਦਾ ਕੰਸੈਪਟ ਕਰੀਏ, ਬਾਜੂ ਦਾ ਵੀ ਔਰ ਪੌਂਚੇ ਦਾ ਵੀ। ਕਈ ਵਾਰ ਵਿੱਚ ਲੇਸ ਦਿੰਦੇ ਆ, ਕਈ ਵਾਰ ਪੌਂਚੇ 'ਚ ਲੇਸ ਦਿੰਦੇ ਆ। ਸੋ ਇਸ ਤਰ੍ਹਾਂ ਇਹ ਚਨੌਨ ਦੁਪੱਟਾ ਵਿਦ ਲੇਸਿਸ ਕੀਤਾ ਹੋਇਆ। ਔਰ ਨੈਕਸਟ ਹੈਗਾ ਜੀ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਬਰੀਕ ਵਰਕ ਹੈ, ਮਹਿੰਦੀ ਸ਼ੇਡ ਦੇ ਵਿੱਚ ਹੈ। ਇਸ ਤਰ੍ਹਾਂ ਬਹੁਤ ਹੀ ਬਰੀਕ ਹੈ ਜਿਹੜੀ ਐਮਬ੍ਰੋਇਡਰੀ ਕੀਤੀ ਹੋਈ ਹੈ। ਗਾਜਰੀ ਪੀਚ ਸ਼ੇਡ ਆ ਜਿਹੜਾ ਅਸੀਂ ਵਿੱਚ ਲਗਾਇਆ ਹੋਇਆ। ਸੋ ਬਹੁਤ ਹੀ ਬਰੀਕ ਹੈ ਇਹ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦਾ ਵਰਕ ਕਰਨਾ ਬਹੁਤ ਹੀ ਮੁਸ਼ਕਿਲ ਵਾਲਾ ਕੰਮ ਹੁੰਦਾ, ਕਿਉਂਕਿ ਇੱਕ ਛੋਟਾ ਫੁੱਲ ਹੋਣਾ, ਉਹਦੇ ਵਿੱਚ ਅਸੀਂ ਸ਼ੇਡ ਦਾ ਫਲਾਰ ਕਰਨਾ। ਸੋ ਇਹਦੇ ਨਾਲ ਆਪਾਂ ਕੰਟਰਾਸਟ ਦੁਪੱਟਾ ਕਰਕੇ ਵਿਦ ਕੱਟ ਵਰਕ ਕੀਤਾ ਹੋਇਆ। ਸੋ ਇਹਨਾਂ ਨੇ ਕੰਟਰਾਸਟ ਦੁਪੱਟਾ ਕਰਵਾਇਆ ਹੈਗਾ। ਸੋ ਇਹ ਬਹੁਤ ਹੀ ਪਿਆਰਾ ਕੰਸੈਪਟ ਹੈ। ਨੈਕਸਟ ਸੂਟ ਹੈਗਾ ਜੀ ਬੇਜ ਸ਼ੇਡ ਦੇ ਵਿੱਚ। ਇਹ ਬਿਲਕੁਲ ਲਾਈਟ ਬੇਜ ਸ਼ੇਡ ਹੈਗਾ। ਇਸ ਤਰ੍ਹਾਂ ਘੇਰੇ ਤੇ ਇਹਦਾ, ਇਹ ਪੌਂਚੇ ਤੇ ਉਹਨਾਂ ਨੇ ਵਰਕ ਕਰਵਾਇਆ ਹੋਇਆ। ਅਗਰ ਤੁਸੀਂ ਸਿੰਪਲ ਪ੍ਰਾਈਸ ਪੁੱਛੋਗੇ ਤਾਂ ਮੈਂ ਸਿਰਫ ਫਰੰਟ ਔਰ ਦੁਪੱਟਾ ਦਾ ਹੀ ਪ੍ਰਾਈਸ ਮੈਂਸ਼ਨ ਕਰਾਂਗੇ। ਅਗਰ ਤੁਸੀਂ ਜ਼ਿਆਦਾ ਜਿਵੇਂ ਉੱਪਰ ਬੂਟੀ ਇਹਦੇ ਆਲਰੇਡੀ ਹੈਗੀ ਆ, ਫਰੰਟ ਦਾ ਕੰਮ ਦਾ ਜਿਹੜਾ ਆਪਾਂ ਤੁਹਾਨੂੰ ਵਰਕ ਦੱਸਾਂਗੇ, ਜਾਂ ਇਹਨਾਂ ਨੇ ਬੈਕ ਤੇ ਵੀ ਕਰਵਾਇਆ ਹੋਇਆ। ਅਗਰ ਤੁਸੀਂ ਸੇਮ ਕਰਾਉਣਾ ਬੈਕ ਫਰੰਟ, ਇਸ ਤਰ੍ਹਾਂ ਬੈਕ ਤੇ ਕੱਟ ਵਰਕ ਕਰਵਾ ਕੇ ਵਿੱਚ ਬੂਟੀ ਪਵਾਉਣੀ ਆ, ਤਾਂ ਉਹਦੇ ਜਿਹੜੇ ਪ੍ਰਾਈਸਿਸ ਆ ਅਲੱਗ ਹੋ ਜਾਣਗੇ। ਇਸ ਤਰ੍ਹਾਂ ਪੌਂਚਾ ਇਹਨਾਂ ਨੇ ਬਣਵਾਉਣਾ ਹੈਗਾ ਜੀ, ਹੈਵੀ ਸਲਵਾਰ ਬਣਾਉਣੀ ਆ, ਸੋ ਪੌਂਚਾ ਕੱਟ ਕੇ ਅੱਗੇ ਅੱਗੇ ਬੂਟੀ ਆ ਜਾਊਗੀ ਤਾਂ ਹੈਵੀ ਸਲਵਾਰ ਆ ਜਿਹੜੀ ਬਣ ਜਾਏਗੀ। ਸੋ ਇਸ ਤਰ੍ਹਾਂ ਔਰਗੈਂਜ਼ਾ ਦਾ ਦੁਪੱਟਾ ਔਰ ਡਬਲ ਕੱਟ ਵਰਕ ਕੀਤਾ ਹੋਇਆ। ਸੋ ਅਗਰ ਤੁਸੀਂ ਸੇਮ ਬਣਾਉਣਾ ਤਾਂ ਮੈਂਸ਼ਨ ਕਰਿਓ ਕਿ ਵਿਦ ਬੈਕ ਵਰਕ ਤੇ ਵਿਦਆਊਟ ਬੈਕ ਵਰਕ ਵਿਦ ਪੌਂਚਾ ਵਰਕ। ਸੋ ਇਸ ਤਰ੍ਹਾਂ ਹੀ ਜਿਹੜਾ ਪ੍ਰਾਈਸਿਸ ਦਾ ਫਰਕ ਪੈ ਜਾਂਦਾ। ਚਨੌਨ ਦੁਪੱਟਾ ਚਾਹੀਦਾ ਜਾਂ ਔਰਗੈਂਜ਼ਾ ਵਿਦ ਕੱਟ ਵਰਕ ਚਾਹੀਦਾ, ਸੋ ਇਹ ਹਰ ਇੱਕ ਚੀਜ਼ ਤੁਸੀਂ ਮੈਂਸ਼ਨ ਕਰ ਦਿਓ ਜਿਵੇਂ ਬਣਾਉਣਾ ਚਾਹੁੰਦੇ ਹੋ, ਸੋ ਤੁਹਾਨੂੰ ਉਸ ਤਰ੍ਹਾਂ ਪ੍ਰਾਈਸ ਦਿੱਤੀ ਜਾਊਗੀ। ਅਗਰ ਤੁਸੀਂ ਆਰਡਰ ਕਰਨਾ ਤਾਂ ਤੁਸੀਂ ਫਿਰ ਪ੍ਰਾਈਸ ਜਾਣ ਕੇ ਆਰਡਰ ਕਰ ਸਕਦੇ ਹੋ। ਅਗਰ ਤੁਸੀਂ ਫੋਨ ਤੇ ਗੱਲ ਕਰਨਾ ਚਾਹੁੰਦੇ ਹੋ ਆਰਡਰ ਫਾਈਨਲ ਕਰਨ ਤੋਂ ਪਹਿਲਾਂ, ਕਿਉਂਕਿ ਬਹੁਤ ਸਾਰੇ ਬੁਟੀਕ ਆ ਜਿਹੜੇ ਖੁੱਲ੍ਹ ਚੁੱਕੇ ਆ ਜੀ, ਬਹੁਤ ਸਾਰੇ ਨਾਲ ਆ ਜਿਹੜਾ ਫਰਾਡ ਵੀ ਹੋ ਚੁੱਕੇ ਆ ਕਈਆਂ ਨਾਲ ਬੁਟੀਕ।